ਮੈਂ ਬਣਾਉਣਾ।
One, two, three, go.
ਹਾਂਜੀ, ਸਤਿ ਸ਼੍ਰੀ ਅਕਾਲ ਸਾਰੇ ਵੀਰ ਭਰਾ ਭੈਣ ਜਿੰਨੇ ਆਪਣੀ ਵੀਡੀਓ ਦੇਖ ਰਹੇ ਆ, ਸਾਰਿਆਂ ਨੂੰ ਦੇਖ ਕੇ ਸਿਮਰ ਭਾਈ ਨੂੰ ਵਧੀਆ ਲੱਗਿਆ ਹੋਊਗਾ। ਸਿਮਰ ਭਾਈ ਆਪਣੇ ਅੱਜ ਹੁੱਡ 'ਚ ਆਇਆ ਮੌਂਟਰੀਅਲ 'ਚ ਤੇ ਬਹੁਤ ਟਾਈਮ ਤੋਂ ਇੰਤਜ਼ਾਰ ਸੀ। ਬਾਈ ਆਇਆ, ਰੌਣਕਾਂ ਬੰਨ੍ਹ ਛੱਡੀਆਂ।
ਇੱਥੋਂ ਜ਼ਿਆਦਾ ਸਿੱਟਦਾ ਤੇ ਚੱਕ ਕੇ ਸਾਰਿਆਂ ਨੂੰ ਟਿੱਪ ਦੇ ਦੀ ਅੱਧੇ ਆਪਾਂ ਨੂੰ ਪੈਣੇ ਹਾਂ, ਸਾਰਿਆਂ ਨੂੰ ਜਿੰਨੇ ਜਾਣੇ ਆਏ ਟਿੱਪ ਦੇ ਦੇ।
ਪਹਿਲਾਂ ਫਿਰ ਵਿਲਾ ਤੰਦੂਰੀ ਤੇ ਤੇ ਹੁਣ ਸਾਡੀ ਜਾਨ ਦੇ ਰੈਸਟੋਰੈਂਟ ਤੇ ਮਹਾਰਾਜਾ ਪੈਲਸ ਤੇ ਦੂਜੀ ਬਾਈ ਦੀ ਫਰੈਂਚਾਈਜ਼ੀ ਸਭ ਤੋਂ ਪੁਰਾਣੀ ਦੁਆਬਾ ਪਾਰਕ ਐਵਨਿਊ ਤੇ, Doaba cuisine, Indian cuisine Park Avenue ਤੇ। Best food, best nature, best services. ਤੇ ਭਾ ਭਰਾ ਆਪਣਾ ਤੇ ਭਰਜਾਈ ਹੋਣੀ ਬਹੁਤ ਮਿਹਨਤ ਨਾਲ ਚਲਾਉਂਦੇ ਆ ਰੈਸਟੋਰੈਂਟ ਤੇ ਬਹੁਤ ਹਾਰਡ ਵਰਕਿੰਗ ਆ, ਬਹੁਤ ਵਧੀਆ ਸਰਵਿਸ ਆ ਤੇ ਇਹਨਾਂ ਦੀ ਫੂਡ ਵਰਗੀ ਸੱਚੀ ਰੀਸ ਨਹੀਂ ਆ।
ਉਹਦਾ ਤੂੰ ਪਿਆਰ ਨਾਲ ਕਹਿਣਾ, ਪਰ ਉੱਪਰ ਨਾ ਕਿਹਾ ਕਰ।
ਤੇ ਸਲਾਮ ਆ ਬਾਈ ਨੂੰ ਤੇ ਸਿਮਰ ਭਰਾ ਆਇਆ ਇਹਨਾਂ
ਨਹੀਂ, ਫਿਰ ਤੂੰ
ਤੇ
ਨੇ ਅੱਜ।
ਮੰਨਦਾ ਨਹੀਂ, ਫਿਰ ਫਿਰ ਮੈਂ ਕੋਈ ਗੱਲ ਕਹੀ, ਫਿਰ ਉਹਨੂੰ ਪਤਾ ਮੈਂ
ਸਤਿ ਸ਼੍ਰੀ ਅਕਾਲ ਵੀਰੇ, ਜੇ ਕੋਈ ਇਹ ਵੀਡੀਓ ਨੂੰ ਦੇਖ ਰਿਹਾ, ਪਲੀਜ਼ ਮੇਰਾ ਖਹਿੜਾ ਛਡਾ ਦਿਓ, ਮੈਂ ਅਗਵਾ ਹੋ ਚੁੱਕਿਆ ਬਾਈ ਤੇ ਮੇਰੀ ਜਾਨ ਛਡਾ ਦਿਓ ਬਾਈ ਪਲੀਜ਼। ਮੈਂ ਮੇਰੇ ਨਾਲ ਅਹ, ਪ- ਪਿੱਛੇ ਪਿਛਲੇ ਕਮਰੇ 'ਚ ਤੀਹ ਤੋਂ ਪੈਂਤੀ ਕੁੜੀਆਂ ਨੇ ਤੇ ਉਹਨਾਂ ਨੂੰ ਵੀ ਅਗਵਾ ਕੀਤਾ ਹੈ ਬੰਦਿਆਂ ਨੇ।
ਤੇ ਹੁਣ ਬੋਲਣਾ ਉਹ ਵੀਡੀਓ ਪੱਕੀ ਬਣਾਉ।